ਲੋਕ ਸਭਾ ਦੇ ਵਿੱਚ ਦੁਬਾਰਾ ਹੰਗਾਮਾ ਵੇਖਣ ਨੂੰ ਮਿਲਿਆ। ਲੰਘੇ ਦਿਨ ਹੋਰ ਪੁਰਜ਼ੋਰ ਹੰਗਾਮਾ ਹੋਇਆ ਔਰ ਮੁਅੱਤਲ ਕੀਤੇ ਗਏ ਐਮਪੀਜ਼ ਦੀ ਗਿਣਤੀ ਦੁਬਾਰਾ ਵਧਾ ਦਿੱਤੀ ਗਈ ਹੈ। ਯਾਨੀ ਕਿ ਲੰਘੇ ਦਿਨ ਵੀ ਐਮਪੀਜ਼ ਮੁਅੱਤਲ ਕੀਤੇ ਗਏ ਨੇ। ਲੋਕ ਸਭਾ ਦੇ ਵਿੱਚੋਂ 49 ਐਮਪੀਜ਼ ਮੁਅੱਤਲ ਕਰ ਦਿੱਤੇ ਗਏ, ਕੱਢ ਦਿੱਤੇ ਗਏ ਔਰ ਇਸ ਬਾਰੇ ਜਾਣਕਾਰੀ ਪ੍ਰਹਲਾਦ ਜੋਸ਼ੀ ਨੇ ਦਿੱਤੀ। ਪ੍ਰਹਲਾਦ ਜੋਸ਼ੀ ਜਿਹੜੇ ਕਿ ਸੰਸਦੀ ਮਾਮਲਿਆਂ ਦੇ ਮੰਤਰੀ ਨੇ, ਉਹਨਾਂ ਵੱਲੋਂ ਇਹ ਮਤਾ ਪੇਸ਼ ਕੀਤਾ ਗਿਆ ਕਿ ਹੁਣ 49 ਹੋਰ ਐਮਪੀਜ਼ ਨੂੰ ਮੁਅੱਤਲ ਕਰ ਦਿੱਤਾ ਜਾਵੇ। ਵਿਰੋਧੀ ਧਿਰਾਂ ਇਸ ਮਾਮਲੇ ਨੂੰ ਲੈ ਕੇ ਗੁੱਸੇ ਦੇ ਵਿੱਚ ਨੇ, ਤੈਸ਼ ਦੇ ਵਿੱਚ ਨੇ, ਹੋਣਾ ਵੀ ਚਾਹੀਦਾ ਕਿਉਂਕਿ ਅਜੇ ਤੱਕ ਕੁੱਲ ਗਿਣਤੀ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ ਵਿਰੋਧੀ ਧਿਰ ਦੇ ਐਮਪੀਜ਼, ਉਹਨਾਂ ਦੀ ਗਿਣਤੀ 141 ਪਹੁੰਚ ਚੁੱਕੀ ਹੈ। ਯਾਨੀ ਕਿ ਬੀਤੇ ਇੱਕ ਹਫ਼ਤੇ ਦੇ ਵਿੱਚ 141 ਐਮਪੀਜ਼ ਮੁਅੱਤਲ ਕਰ ਦਿੱਤੇ ਗਏ ਨੇ ਔਰ ਸੱਤਾਧਾਰੀ ਪਾਰਟੀ ਜਿਹੜੀ ਬੀਜੇਪੀ ਦੀ ਹੈ, ਉਸ ਵੱਲੋਂ ਇਹ ਐਮਪੀਜ਼ ਮੁਅੱਤਲ ਕੀਤੇ ਗਏ ਨੇ। ਸਿੱਧੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਪਣੇ ਦੇਸ਼ ਵਿਰੋਧੀ ਹਿੱਤਾਂ ਦੇ ਚੱਲਦੇ ਇਹ ਫੈਸਲਾ ਲਿਆ ਗਿਆ ਤਾਂ ਕਿ ਸੰਸਦ ਦੇ ਅੰਦਰ ਕੋਈ ਬਹਿਸ ਨਾ ਹੋਵੇ, ਸਦਨ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਬਹਿਸ ਨਾ ਹੋਵੇ, ਕੋਈ ਸਵਾਲ ਨਾ ਚੁੱਕੇ, ਕੋਈ ਇਤਰਾਜ਼ ਨਾ ਕਰੇ। ਇਸ ਵਾਸਤੇ ਕੇਂਦਰ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਹੁਣ 49 ਹੋਰ ਐਮਪੀਜ਼ ਨੂੰ ਮੁਅੱਤਲ ਕਰ ਦਿੱਤਾ ਜਾਵੇ। ਹੈਰਾਨੀ ਦੀ ਗੱਲ ਹੈ ਕਿਉਂਕਿ 141 ਮੈਂਬਰ ਜਿਹੜੇ ਮੁਅੱਤਲ ਕੀਤੇ ਗਏ ਨੇ, ਉਹ ਸਾਰੇ ਵਿਰੋਧੀ ਪਾਰਟੀਆਂ ਦੇ ਨੇ। ਉਹਨਾਂ ਦੇ ਵਿੱਚ ਇੱਕ ਵੀ ਮੈਂਬਰ ਬੀਜੇਪੀ ਦਾ ਨਹੀਂ ਹੈ, ਜਦ ਕਿ ਇੱਕ ਬੀਜੇਪੀ ਦੇ ਐਮਪੀ ਦੀ ਗੱਲ ਕੀਤੀ ਜਾ ਰਹੀ ਸੀ, ਉਹ ਇੱਕ ਪਾਸੇ ਹੈ, ਉਹ ਆਜ਼ਾਦ ਹੈ, ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੈ, ਨਾ ਹੀ ਕੋਈ ਉਸ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰ ਕੀਤਾ ਜਾ ਰਿਹਾ ਪ੍ਰਤਾਪ ਸਿੰਹਾ ਦਾ, ਜਿਸ ਐਮਪੀ ਦੇ ਮਹਿਮਾਨ ਦੱਸੇ ਜਾ ਰਹੇ ਸੀ ਉਹ ਘੁਸਪੈਠੀਏ ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਆ ਕੇ ਤੇ ਘੁਸਪੈਠ ਕੀਤੀ ਸੀ, ਆ ਕੇ ਹੰਗਾਮਾ ਕੀਤਾ ਸੀ, ਜਿਸ ਤੋਂ ਬਾਅਦ ਇਹ ਵਿਵਾਦ ਸ਼ੁਰੂ ਹੋਇਆ ਸੀ। ਉਸ ਐਮਪੀ ਦੇ ਖਿਲਾਫ, ਉਸ ਬੀਜੇਪੀ ਦੇ ਐਮਪੀ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਹੋਈ, ਜਦਕਿ ਦੂਜੇ ਪਾਸੇ ਵਿਰੋਧੀ ਪਾਰਟੀਆਂ ਦੇ ਐਮਪੀ ਜਿਹੜੇ ਸਵਾਲ ਚੁੱਕ ਰਹੇ ਸੀ, ਜਿਹੜੇ ਪੀਐਮ ਤੇ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਤੈਅ ਕਰ ਰਹੇ ਸੀ, ਜਿਹੜੇ ਕਹਿ ਰਹੇ ਸੀ ਕਿ ਪੀਐਮ ਤੇ ਗ੍ਰਹਿ ਮੰਤਰੀ ਆ ਕੇ ਇੱਕ ਵਾਰ ਇਸ ਉੱਤੇ ਬਿਆਨ ਜ਼ਰੂਰ ਦੇਣ, ਉਹਨਾਂ ਨੂੰ ਜਵਾਬ ਦੇ ਵਜੋਂ ਸਿਰਫ ਮੁਅੱਤਲੀ ਦਿੱਤੀ ਗਈ ਹੈ। ਯਾਨੀ ਕਿ ਇੱਕ ਪਾਸੇ ਬੀਜੇਪੀ ਦਾ ਇੱਕ ਐਮਪੀ ਹੈਗਾ ਜਿਸ ਨੂੰ ਬਚਾਉਣ ਲਈ, ਜਿਸ ਨੂੰ ਇੱਕ ਪਾਸੇ ਰੱਖਣ ਦੇ ਵਾਸਤੇ, ਜਿਸ ਦੀ ਸੁਰੱਖਿਆ ਕਰਨ ਦੇ ਵਾਸਤੇ ਵਿਰੋਧੀ ਧਿਰਾਂ ਦੇ 141 ਐਮਪੀਜ਼ ਮੁਅੱਤਲ ਕਰ ਦਿੱਤੇ ਗਏ ਨੇ। 141 ਐਮਪੀਜ਼ ਮੁਅੱਤਲ ਕੀਤੇ ਗਏ ਨੇ, ਯਾਨੀ ਕਿ ਕੱਢ ਦਿੱਤੇ ਗਏ ਨੇ। ਦੱਸ ਦਈਏ ਕਿ ਲੰਘੇ ਦਿਨ 49 ਐਮਪੀਜ਼ ਜਿਹੜੇ ਨੇ ਉਹ ਮੁਅੱਤਲ ਕਰ ਦਿੱਤੇ ਗਏ, 49 ਐਮਪੀਜ਼ ਮੁਅੱਤਲ ਕੀਤੇ ਗਏ ਨੇ। ਉਸ ਤੋਂ ਪਹਿਲਾਂ 78 ਮੁਅੱਤਲ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ 33 ਲੋਕ ਸਭਾ ਦੇ ਨਾਲ ਤਾਲੁਕ ਰੱਖਦੇ ਸੀ, ਬਾਕੀ ਦੇ ਜਿਹੜੇ ਰਾਜ ਸਭਾ ਦੇ ਨਾਲ ਸੀਗੇ। ਉਸ ਤੋਂ ਪਹਿਲਾਂ 14 ਐਮਪੀਜ਼ ਮੁਅੱਤਲ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ 13 ਲੋਕ ਸਭਾ ਨਾਲ ਤਾਲੁਕ ਰੱਖਦੇ ਸੀ ਤੇ ਇੱਕ ਰਾਜ ਸਭਾ ਤੋਂ ਤਾਲੁਕ ਰੱਖਦੇ ਸੀ। ਯਾਨੀ ਕਿ ਇਹ ਗਿਣਤੀ ਕੁੱਲ ਮਿਲਾ ਕੇ ਹੁਣ 141 ਪਹੁੰਚ ਚੁੱਕੀ ਹੈ। ਇਹ ਗਿਣਤੀ ਰੁਕਣ ਦਾ ਨਾਂ ਨਹੀਂ ਲੈ ਰਹੀ ਔਰ ਲੋਕ ਸਭਾ ਦੇ ਅੰਦਰ ਹੰਗਾਮਾ ਵੱਧਦਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਦੇ ਵਿੱਚ ਇਹ ਐਮਪੀਜ਼ ਲੰਘੇ ਦਿਨ ਮੁਅੱਤਲ ਕੀਤੇ ਗਏ, ਜਿਸ ਤੋਂ ਬਾਅਦ ਹੰਗਾਮਾ ਹੋਰ ਜ਼ਿਆਦਾ ਵੱਧ ਗਿਆ ਔਰ ਨਾਲ ਦੀ ਨਾਲ ਹੀ ਕਾਂਗਰਸ ਪਾਰਟੀ ਵੱਲੋਂ ਔਰ ਬਾਕੀ ਦੀਆਂ ਵਿਰੋਧੀ ਪਾਰਟੀਆਂ, ਜਿਨ੍ਹਾਂ ਦੇ ਵਿੱਚ ਟੀਐਮਕੇ ਵੀ ਸ਼ਾਮਿਲ ਹੈ, ਉਹਨਾਂ ਵੱਲੋਂ ਸਿੱਧੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਸੱਤਾਧਾਰੀ ਪਾਰਟੀ ਸਿਰਫ ਦੇਸ਼ ਵਿਰੋਧੀ ਫੈਸਲੇ ਲੈਣ ਦੇ ਚੱਲਦੇ ਇਹ ਕੰਮ ਕਰ ਰਹੀ ਹੈ ਤਾਂ ਕਿ ਉਹਨਾਂ ਨੂੰ ਕਿਸੇ ਤੌਰ ਦੀ ਕੋਈ ਵਿਰੋਧਤਾ ਨਾ ਸਹਿਣੀ ਪਵੇ। ਜਦਕਿ ਦੂਜੇ ਪਾਸੇ ਪ੍ਰਤਾਪ ਸਿੰਮਹਾ ਦਾ ਮਾਮਲਾ ਵੀ ਪੈਰਲਲ ਹੀ ਚੱਲਦਾ ਪਿਆ, ਜਿੱਥੇ ਅਜੇ ਤੱਕ ਘੁਸਪੈਠ ਕਰਨ ਵਾਲੇ 6 ਮੁਲਜ਼ਮਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪ੍ਰਤਾਪ ਸਿੰਮਹਾ, ਜਿਨ੍ਹਾਂ ਦੇ ਮਹਿਮਾਨ ਦੱਸੇ ਜਾ ਰਹੇ ਸੀ, ਉਹਨਾਂ ਨਾਲ ਇੱਕ ਵਾਰੀ ਵੀ ਗੱਲਬਾਤ ਜਾਂ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ। ਦੂਜੇ ਪਾਸੇ 141 ਐਮਪੀਜ਼ ਨੂੰ ਮੁਅੱਤਲ ਕਰ ਦਿੱਤਾ ਗਿਆ। ਖੈਰ, ਇਹ ਤਾਂ ਲੰਘੇ ਦਿਨ ਦੀ ਸੰਸਦ ਦੀ ਕਾਰਵਾਈ ਸੀ ਜਿਹੜੀ ਲੰਘੇ ਦਿਨ ਤੱਕ ਕੀਤੀ ਗਈ ਹੈ। ਦੂਜੇ ਪਾਸੇ ਸੰਸਦ ਦੇ ਬਾਹਰ ਕੀ ਹੋਇਆ, ਜਿੱਥੇ ਪਹਿਲਾਂ ਲੰਘੇ ਕੱਲ ਤੋਂ ਪਹਿਲਾਂ 78 ਦੇ ਕਰੀਬ ਐਮਪੀਜ਼ ਤੇ ਉਹਨਾਂ ਦੇ ਨਾਲ ਮਿਲਾ ਕੇ ਜਿਹੜੇ 14 ਐਮਪੀਜ਼ ਹੋਰ ਸੀਗੇ, ਉਹ ਮਿਲ ਬੈਠ ਕੇ ਤੇ ਪ੍ਰਦਰਸ਼ਨ ਕਰ ਰਹੇ ਸੀ। ਉਹ ਉੱਥੇ ਮੌਜੂਦ ਸੀਗੇ, 92 ਐਮਪੀਜ਼ ਉੱਥੇ ਮੌਜੂਦ ਸੀਗੇ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ, ਹੱਥ ਵਿੱਚ ਤਖਤੀਆਂ ਫੜੀਆਂ ਹੋਈਆਂ ਸੀ। ਪਰ ਹੁਣ ਇਹ ਗਿਣਤੀ ਵੱਧ ਕੇ 141 ਤੱਕ ਪਹੁੰਚ ਗਈ ਹੈ। 141 ਐਮਪੀਜ਼ ਸੰਸਦ ਭਵਨ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੁੰਦੇ ਨੇ, ਹੱਥ ਦੇ ਵਿੱਚ ਤਖਤੀਆਂ ਫੜੀਆਂ ਹੁੰਦੀਆਂ ਨੇ। ਪਰ ਇਹ ਪ੍ਰਦਰਸ਼ਨ ਕਿਤੇ ਨਾ ਕਿਤੇ ਹਾਸੀ ਮਜ਼ਾਕ ਦੇ ਵੱਲ ਵੀ ਤੁਰ ਜਾਂਦਾ ਹੈ, ਜਦੋਂ ਦੇਖਣ ਨੂੰ ਮਿਲਦਾ ਹੈ ਕਿ ਰਾਹੁਲ ਗਾਂਧੀ ਆਪਣੇ ਮੋਬਾਈਲ ਫੋਨ ਉੱਤੇ ਵੀਡੀਓ ਬਣਾ ਰਹੇ ਨੇ, ਜਦ ਕਿ ਕਲਿਆਣ ਬੈਨਰਜੀ ਜਿਹੜੇ MP ਹੈਗੇ ਨੇ, ਉਹਨਾਂ ਵੱਲੋਂ ਪੁਰਜ਼ੋਰ ਤਰੀਕੇ ਨਾਲ ਜਗਦੀਸ਼ ਧਨਖੜ ਦੀ ਮਿਮਿਕਰੀ ਕੀਤੀ ਜਾ ਰਹੀ ਹੁੰਦੀ ਹੈ, ਉਹਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੁੰਦਾ। ਸੰਸਦ ਭਵਨ ਦੇ ਬਾਹਰ ਦੀ ਇਹ ਵੀਡੀਓ ਵੀ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਲਿਆਣ ਬੈਨਰਜੀ ਪੁਰਜ਼ੋਰ ਤਰੀਕੇ ਨਾਲ ਮਿਮਿਕਰੀ ਕਰਦੇ ਨਜ਼ਰ ਆ ਰਹੇ ਨੇ। ਆਸ-ਪਾਸ ਬੈਠੇ ਉਹਨਾਂ ਦੇ ਸਾਥੀ MP, ਭਾਵੇਂ ਵਿਰੋਧੀ ਪਾਰਟੀਆਂ ਦੇ ਹੋਣ, ਉਹ ਕਲਿਆਣ ਬੈਨਰਜੀ ਨੂੰ ਵੇਖ ਕੇ ਹੱਸਦੇ ਨਜ਼ਰ ਆ ਰਹੇ ਨੇ ਔਰ ਰਾਹੁਲ ਗਾਂਧੀ ਕਲਿਆਣ ਬੈਨਰਜੀ ਦੀ ਇਹ ਵੀਡੀਓ ਬਣਾਉਂਦੇ ਨਜ਼ਰ ਆ ਰਹੇ ਨੇ। ਹਾਸੋਹੀਣਾ ਮਜ਼ਾਕ ਹੁੰਦਾ ਨਜ਼ਰ ਆ ਰਿਹਾ ਹੈ, ਮਾਹੌਲ ਹਾਸੋਹੀਣਾ ਹੁੰਦਾ ਨਜ਼ਰ ਆ ਰਿਹਾ ਹੈ ਸੰਸਦ ਭਵਨ ਦੇ ਬਾਹਰ। ਪਰ ਅੰਦਰ ਫਿਰ ਦੁਬਾਰਾ ਗੁੱਸਾ ਭੜਕ ਜਾਂਦਾ। ਜਦੋਂ ਜਗਦੀਸ਼ ਧਨਖੜ ਇਹ ਸਭ ਦੇਖਦੇ ਨੇ ਤਾਂ ਸੰਸਦ ਭਵਨ ਦੇ ਅੰਦਰ ਦੁਬਾਰਾ ਗੁੱਸਾ ਭੜਕ ਜਾਂਦਾ, ਉਸ ਉੱਤੇ ਇਤਰਾਜ਼ ਵੀ ਜਤਾਉਂਦੇ ਨੇ ਜਗਦੀਸ਼ ਧਨਖੜ। ਪਰ ਇੱਕ ਪਾਸੇ ਕੇਂਦਰ ਸਰਕਾਰ ਤੇ ਸਵਾਲ ਖੜੇ ਹੋ ਰਹੇ ਨੇ ਕਿ ਕਾਰਵਾਈ ਜਿਸ ਦੇ ਖਿਲਾਫ ਕਰਨੀ ਆ, ਉਹਦੀ ਬਜਾਏ 141 ਮੈਂਬਰਸ ਹੀ ਬਾਹਰ ਕੱਢ ਦਿੱਤੇ ਤੇ ਹੁਣ ਜਗਦੀਸ਼ ਧਨਖੜ ਨੂੰ ਕੀਤੇ ਵਿਰੋਧ ਉੱਤੇ ਵੀ ਇਤਰਾਜ਼ ਖੜਾ ਹੋ ਰਿਹਾ। ਇਹ ਹੈਰਾਨੀ ਦੀ ਗੱਲ ਹੈ ਜ਼ਰੂਰ, ਪਰ ਸੰਸਦ ਭਵਨ ਦੇ ਬਾਹਰ ਜ਼ਰੂਰ ਵਿਰੋਧੀ ਧਿਰਾਂ ਦੇ ਐਮਪੀਜ਼ ਨੇ ਆਪਣੇ ਮਨ ਪਰਚਾਵੇ ਵਾਸਤੇ ਕੋਈ ਹੀਲਾ ਅਖਤਿਆਰ ਕਰ ਲਿਆ ਔਰ ਕਲਿਆਣ ਬੈਨਰਜੀ ਦੀ ਇਹ ਮਿਮਿਕਰੀ ਤੇ ਰਾਹੁਲ ਗਾਂਧੀ ਉਸ ਮਿਮਿਕਰੀ ਨੂੰ ਰਿਕਾਰਡ ਕਰਦੇ ਨਜ਼ਰ ਆਏ, ਉਹ ਵੀਡੀਓ ਵਾਇਰਲ ਹੋ ਰਹੀ ਹੈ। ਦੂਜੇ ਪਾਸੇ ਜਗਦੀਸ਼ ਧਨਖੜ, ਜਿਨ੍ਹਾਂ ਦੀ ਮਿਮਿਕਰੀ ਕੀਤੀ ਜਾ ਰਹੀ ਸੀ, ਉਹਨਾਂ ਦੇ ਵਿੱਚ ਗੁੱਸਾ ਤੇ ਰੋਸ ਸਾਫ਼ ਦਿਖਾਈ ਦਿੱਤਾ। ਪਾਰਲੀਮੈਂਟ ਦੇ ਵਿੱਚ ਅੱਗ ਬਬੂਲਾ ਹੁੰਦੇ ਨਜ਼ਰ ਆਏ, ਉਹਨਾਂ ਦਾ ਪਾਰਾ ਚੜਿਆ ਹੋਇਆ ਸੀ, ਸਾਫ਼ ਤੌਰ ਤੇ ਪਤਾ ਲੱਗ ਰਿਹਾ ਸੀ ਔਰ ਗੁੱਸਾ ਕਰਦੇ ਹੋਏ ਉਹ ਸਾਫ਼ ਤੌਰ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਲੀਡਰਸ ਨੂੰ ਮੁਖਾਤਬ ਹੁੰਦੇ ਹੋਏ ਬੋਲਦੇ ਨਜ਼ਰ ਆਏ ਨੇ। ਇਸ ਦੌਰਾਨ ਉਹਨਾਂ ਨੇ ਕੀ ਕੁਝ ਬੋਲਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
मैंने कुछ देर पहले एक टीवी चैनल पर देखा है, गिरावट की कोई हद नहीं है, गिरावट की कोई हद नहीं है। आपके एक बड़े नेता, एक सांसद के असंसदीय व्यवहार को वीडियो कर रहे थे। आपसे भी बहुत बड़े नेता हैं वो। मैं तो यही कह सकता हूं, सद्बुद्धि आई। कुछ तो सीमा होती होगी, कुछ जगह तो बख्शो, कुछ जगह तो बख्शो। Sit down. The issue is, let me tell you, take your seat, take your seat, take your seat. I'll tell you the issue. The office of Chairman Rajya Sabha and office, ma'am आपका एक सेकंड, एक सेकंड, बैठिए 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 बैठिए। मैम आज मेरे मन में विचार आया, नो सॉरी, सुनिए दीपेंद्र जी, दीपेंद्र जी बैठिए। Office of Chairman Rajya Sabha and office of Speaker is very different. Political parties will have their cross currents, they will have exchanges, but imagine a senior leader of your party videographing another member of another party, mimicry of the chairman, mimicry of speaker, how ridiculous, how shameful, how unacceptable.
Subscribe to One India channel and never miss an update.